ਇਹ ਅਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ। ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਗਾ। ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਪਾਕਿਸਤਾਨ ਦੀਆਂ ਨੂੰ ਵੀ ਜਾਣਦੇ ਨੇਗੇ। ਇਹ ਜਦੋਂ ਕੈਪਟਨ ਸਾਹਿਬ ਗਏ ਸੀ, ਉਦੋਂ ਕਿੱਥੇ ਗਏ ਸੀ, ਉਹ ਵੀ ਜਨਤਕ ਕਰ ਦਿਆਂਗੇ। ਚਿੰਤਾ ਨਾ ਕਰੋ, ਵੇਟ ਕਰ ਲਓ। ਜੇ ਐਡੀ ਗੱਲ ਆ, ਡਰੋ ਨਾ, ਅਸੀਂ ਸਭ ਕੁਝ ਲਿਆਵਾਂਗੇ, ਹਰ ਗੱਲ ਰੱਖਾਂਗੇ, ਚਿੰਤਾ ਨਾ ਕਰੋ। ਜੇ ਪੰਗਾ ਸਾਡੇ ਨਾਲ ਲਿਆ ਨਾ, ਤਾਂ ਠੋਕ ਕੇ ਰੱਖ ਦਾਂਗੇ। ਚਿੰਤਾ ਨਾ ਕਰਿਓ ਇਸ ਗੱਲ ਦੀ। ਪੰਜਾਬ ਜਾਣਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ, ਕਿੱਥੇ ਜਾ ਕੇ ਆਏ ਸੀ। ਪੰਜਾਬ ਜਾਣਦਾ ਜਦੋਂ ਗੁਜਰਾਤ ਗਏ ਸੀ, ਕਿੱਥੇ ਜਾ ਕੇ ਆਏ ਸੀ। ਉਦੋਂ ਨਹੀਂ ਕਰਾਇਆ ਪਰਚਾ ਦਰਜ? ਉਦੋਂ ਨਹੀਂ ਕਰਾਇਆ ਪਰਚਾ ਦਰਜ? ਉਦੋਂ ਕਿਉਂ ਨਹੀਂ ਕਰਾਇਆ? ਉਹ ਉਦੋਂ ਉਸ ਜੱਸੀ ਜਸਰਾਜ, ਕੀ ਨਾਂ ਸੀ ਉਹਨਾਂ ਦਾ, ਮੈਂ ਭੁੱਲ ਗਿਆ। ਉਹ ਗਾਣਾ ਚੱਲਦਾ ਹੁੰਦਾ ਸੀ ਇੱਕ ਗੁਜਰਾਤ
ਚੀਮਾ ਸਾਹਿਬ, ਮੇਰੀ ਬੇਨਤੀ ਆ।
ਹੈਂ?
ਚੀਮਾ ਸਾਹਿਬ।
ਸਾਰਾ ਪੰਜਾਬ ਜਾਣਦਾ ਗਾ ਮੈਂ। ਬਾਜਵਾ ਸਾਹਿਬ, ਤੁਸੀਂ ਬਜ਼ੁਰਗ ਹੋਗੇ, ਬੜੇ ਵੱਡੇ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਮਰਿਆਦਾ ਦਾ ਖਿਆਲ ਰੱਖਿਆ ਕਰੋ। ਅਸੀਂ ਤਾਂ ਸਿੱਖ ਰਹੇ ਆਂਗੇ, ਪਰ ਲੇਕਿਨ ਤੁਸੀਂ ਨਾ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲ 'ਚ ਮੈਨੂੰ ਲੱਗਦਾ ਪਾਕਿਸਤਾਨ ਆਉਂਦਾ ਗਾ, ਤੁਹਾਡੇ ਬਜ਼ੁਰਗਾਂ ਦੇ ਦਿਲ 'ਚ ਤੁਹਾਡੇ 'ਚ ਆਇਆ ਹੋਇਆ ਗਾ।
ਚੀਮਾ ਸਾਹਿਬ, ਚੀਮਾ ਸਾਹਿਬ, ਪਲੀਜ਼ ਚੇਅਰ ਨੂੰ ਐਡਰੈਸ ਕਰੋ ਤੇ ਗੱਲ ਮੁੱਦੇ ਦੀ ਕਰੋ।
ਚਲੋ ਮੈਂ ਚਲੋ ਮੈਂ ਆਪਣੀ ਗੱਲ ਵਾਈਂਡ ਅਪ ਕਰ ਦਾਂਗਾ।
ਰਨਿੰਗ ਕਮੈਂਟਰੀ ਨਾ ਕਰੀਏ।
ਜ਼ਿਆਦਾ ਜ਼ਿਆਦਾ ਗੁੱਸਾ ਕਰ ਜਾਂਦੇ ਨੇ ਬਾਜਵਾ ਸਾਹਿਬ।